ਪਿਛਲੇ ਦਿਨਾਂ ਦੇ ਵਿੱਚ ਇੱਕ ਬੜੀ ਹੀ ਹੈਰਾਨ ਕਰਨ ਵਾਲੀ ਘਟਨਾ ਵਾਪਰੀ ਸੀ, ਜਿਸ ਵਿੱਚ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਮੋਹਨਕੇ ਹਿਠਾੜ ਨੇੜੇ ਇੱਕ ਕੈਂਟਰ ਇੱਕ ਮਹਿੰਦਰਾ ਪਿਕਅਪ ਗੱਡੀ ਨਾਲ ਟਕਰਾ ਗਿਆ ਸੀ, ਜਿਸ ਵਿੱਚ ਕੁੱਲ ਸਤਾਈ ਲੋਕ ਜਿਹੜੇ ਸਵਾਰ ਸਨ ਤੇ ਬਾਰਾਂ ਲੋਕਾਂ ਦੀ ਜਿਹੜੀ ਮੌਤ ਹੋ ਗਈ ਸੀ ਤੇ ਸੋਲਾਂ ਲੋਕ ਇਲਾਜ ਜੇਰੇ ਇਲਾਜ ਸੀ। ਉਸ ਸਮੇਂ ਹੀ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਲਾਨ ਕੀਤਾ ਗਿਆ ਸੀ ਮ੍ਰਿ/ਤ/ਕਾ ਨੂੰ ਦੋ ਦੋ ਲੱਖ ਰੁਪਏ ਦੇਣ ਦਾ, ਜੋ ਅੱਜ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਦੀ ਮੌਜੂਦਗੀ ਵਿੱਚ ਉਹਨਾਂ ਦੀ ਪੂਰੀ ਟੀਮ, ਐਸਡੀਐਮ ਮੈਡਮ ਦਿਵਿਆ ਪੀ, ਨਾਇਬ ਤਹਿਸੀਲਦਾਰ ਜੈ ਅਮਨਦੀਪ ਗੋਇਲ ਨੇ ਮ੍ਰਿ/ਤ/ਕਾ ਦੇ ਪਰਿਵਾਰਾਂ ਨੂੰ ਦੋ ਦੋ ਲੱਖ ਰੁਪਏ ਦਾ ਚੈੱਕ ਦਿੱਤਾ ਹੈ ਅਤੇ ਪੈਨਸ਼ਨ ਸਕੀਮ ਤਹਿਤ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਪਰਿਵਾਰਾਂ ਦੀਆਂ ਪੈਨਸ਼ਨ ਸਕੀਮਾਂ ਵੀ ਲਗਾਈਆਂ ਜਾਣਗੀਆਂ। ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਨੇ ਕਿਹਾ ਕਿ ਸਾਰੀਆਂ ਸਮਾਜਿਕ ਸੰਸਥਾਵਾਂ ਨੂੰ ਵੀ ਅੱਗੇ ਆਉਣ ਦੀ ਜਿਹੜੀ ਬੇਨਤੀ ਕਰਦੇ ਹਾਂ ਤੇ ਜੋ ਪਰਿਵਾਰ ਦੀ ਮਦਦ ਕਰਨ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਕਿਹਾ ਕਿ ਹਸਪਤਾਲਾਂ ਵਿੱਚ ਇਲਾਜ ਅਧੀਨ ਸਾਰੇ ਲੋਕਾਂ ਦਾ ਇਲਾਜ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕਰਵਾਇਆ ਜਾ ਰਿਹਾ ਹੈ।
ਤੇ ਕਾਹਦੇ ਚੈੱਕ ਦਿੱਤੇ ਗਏ ਜੀ?
ਇਹ ਚੈੱਕ ਸਰਕਾਰੀ ਮਦਦ ਹੈ। ਇਹ ਇਸ ਕਰਕੇ ਦਿੱਤੇ ਗਏ ਕਿ ਪਿੱਛੇ ਪੰਜ ਚਾਰ ਦਿਨ ਪਹਿਲਾਂ ਜਿਹੜੀ ਘਟਨਾ ਵਾਪਰੀ ਸੀ, ਮਜ਼ਦੂਰ ਆਦਮੀ ਰੋਜੀ ਰੋਟੀ ਲਈ ਜਾ ਰਹੇ ਸੀ ਤੇ ਹਾਦਸਾ ਹੋਇਆ ਸੀ, ਐਕਸੀਡੈਂਟ, ਜਿਹਦੇ ਵਿੱਚ ਉਹ ਮਾਰੇ ਗਏ ਸੀ। ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰੀ ਮਦਦ ਦਿੱਤੀ ਜਾ ਰਹੀ ਹੈ।
ਕਿੰਨੀ ਮਦਦ ਦਿੱਤੀ ਗਈ ਹੈ ਜੀ?
ਮਦਦ ਫਿਲਹਾਲ ਤਾਂ ਦੋ ਲੱਖ ਦੇ ਰਹੇ ਹਾਂ। ਉਸ ਤੋਂ ਇਲਾਵਾ ਜਿਸ ਤਰ੍ਹਾਂ ਮੈਂ ਐਸ ਡੀ ਐਮ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਮਿਊਨਿਸਪਲ ਕਮੇਟੀ ਦੇ ਵਿੱਚ ਅਗਰ ਕੋਈ ਜਿਸ ਤਰ੍ਹਾਂ ਸਫਾਈ ਸੇਵਕ ਜਾਂ ਮਤਲਬ ਕਿ ਅ, ਜਦੋਂ ਘੱਟ ਪੜ੍ਹੇ ਲਿਖੇ ਜਾਂ ਅਨਪੜ੍ਹ ਲੈਵਲ ਦੀ ਜਿਹੜੀ ਹੁੰਦੀਆਂ ਨੇ ਉਹਨਾਂ ਵਿੱਚ, ਕਿਉਂਕਿ ਮਜ਼ਦੂਰ ਆਦਮੀ ਹਮੇਸ਼ਾ ਅ, ਗਰੀਬੀ ਦੀ ਮਾਰ ਚੱਲਦੇ ਹੋਏ ਜ਼ਿਆਦਾ ਪੜ੍ਹ ਲਿਖ ਨਹੀਂ ਸਕਦੇ, ਤੋ ਜਿਹੜਾ ਵੀ ਅਸੀਂ ਕਰ ਸਕਦੇ ਹਾਂ ਸਰਕਾਰੀ ਤੌਰ 'ਤੇ ਹਰ ਸੰਭਵ ਕੋਸ਼ਿਸ਼ ਕਰਾਂਗੇ ਤਾਂ ਕਿ ਇਹਨਾਂ ਦਾ ਰੋਜੀ ਰੋਟੀ ਦਾ ਜੁਗਾੜ ਚੱਲਦਾ ਰਹੇ।
ਕਿੰਨੇ ਜਣਿਆਂ ਨੂੰ ਚੈੱਕ ਦਿੱਤੇ ਅੱਜ?
ਅਸੀਂ ਅ, ਹੁਣ ਫਿਲਹਾਲ ਅਸੀਂ ਅੱਠ ਨੂੰ ਦੇ ਦਿੱਤੇ ਤੇ ਬਾਕੀਆਂ ਨੂੰ ਘਰ ਪਹੁੰਚਦੇ ਕਰ ਦਿਆਂਗੇ।
ਕੁੱਲ ਕਿੰਨੇ ਸੀ?
ਕੁੱਲ ਬਾਰਾਂ ਸੀ।
ਤੇ ਜ਼ਖਮੀਆਂ ਨੂੰ ਵੀ ਦੇ ਦੇ ਕਿ ਨਹੀਂ?
ਹਾਂ, ਜ਼ਖਮੀਆਂ ਤੋਂ ਤਾਂ ਇਲਾਜ ਦੇ ਪੈਸੇ ਦੇ ਰਹੇ ਜਿੱਥੇ ਜਿੱਥੇ ਹੈਗੇ ਨੇ ਤੇ ਉਹ ਵੀ ਅ, ਦੇ ਰਹੇ ਜਲਦੀ, ਕਿਉਂਕਿ ਪ੍ਰਾਈਵੇਟ।
ਸਰ, ਇੱਕ ਇਹ ਨਾ ਪਰਿਵਾਰ ਗਰੀਬ ਬਹੁਤ ਜ਼ਿਆਦਾ ਨੇ ਤੇ ਇਹ ਮਤਲਬ ਹੋਰ ਸਮਾਜ ਸੇਵੀਆਂ ਨੂੰ ਕੀ ਅਪੀਲ? ਵੈਸੇ ਤਾਂ ਸਮਾਜ ਸੇਵੀ ਬੜੇ ਅੱਗੇ ਆ ਰਹੇ ਨੇ ਇਹਨਾਂ ਲਈ, ਤੇ ਜਿਹੜੇ ਬਾਕੀ ਸਮਾਜ ਸੇਵੀਆਂ ਨੂੰ ਜਾਂ ਗੁਰੂ ਸਾਹਿਬ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਸਾਰੇ ਸਮਾਜ ਸੇਵੀ ਨੂੰ ਇਹੀ ਬੇਨਤੀ ਕਰਾਂਗਾ ਕਿ ਇਹ ਸਰਕਾਰੀ ਪੈਸਾ ਹੈ, ਤਾਂ ਸਾਨੂੰ ਜਿਸ ਤਰ੍ਹਾਂ ਤੁਸੀਂ ਵੀਡੀਓ ਬਣਾ ਰਹੇ ਹੋ, ਤਾਂ ਜੇ ਮੇਰਾ ਆਪਣਾ ਮੈਂ ਖੁਦਗਰਾ ਵਿੱਚ ਦਿੱਤੇ ਹੁੰਦੇ ਤਾਂ ਮੈਂ ਕਦੇ ਅਨਾਉਂਸ ਵੀ ਨਹੀਂ ਕਰਦਾ ਹੁੰਦਾ।
ਹਾਂਜੀ। ਹਾਂਜੀ।
ਜੇ ਦਾਨ ਦੇ ਕੇ ਦੱਸਣਾ ਹੀ ਹੈ, ਐਡ ਹੀ ਕਰਨੀ, ਤਾਂ ਉਹਦਾ ਕੋਈ ਫਾਇਦਾ ਨਹੀਂ।
ਬਿਲਕੁਲ
ਇਹ ਸਰਕਾਰੀ ਪੈਸਾ ਆਉਣ ਕਰਕੇ ਸਾਡੀ ਮਜਬੂਰੀ ਹੈ ਕਿ ਅਸੀਂ ਤੁਸੀਂ ਵੀਡੀਓ ਬਣਾ ਰਹੇ ਹੋ।
ਜੀ ਸਰ।
ਨਹੀਂ ਨਹੀਂ, ਮਤਲਬ ਸਮਾਜ ਸੇਵੀ ਅੱਗੇ ਆ ਰਹੇ ਨੇ ਵੀ ਹੋਰ ਅੱਗੇ ਆਉਣ।
ਚੰਗੀ ਗੱਲ ਹੈ, ਜਿਹੜਾ ਤੰਦਰੁਸਤ ਹੈ ਉਹ ਸ਼ੁਕਰਾਨਾ ਕਰੇ ਪਰਮਾਤਮਾ ਦਾ ਕਿ ਤੁਸੀਂ ਸਾਨੂੰ ਸੇਫ ਰੱਖਿਆ ਹੋਇਆ ਤੇ ਰੋਜੀ ਰੋਟੀ ਦਾ ਕੰਮ ਸਾਡਾ ਚੱਲਦਾ ਤੇ ਅਸੀਂ ਆਪਣਾ ਦਸਵੰਧ ਹੈ।
ਉਹ ਉਹ ਉਸ ਗ ਹਾਂਜੀ। ਹਾਂਜੀ।
ਵੈਸੇ ਤੁਹਾਨੂੰ ਪਤਾ ਹੈ ਕਿ
ਹਾਂਜੀ ਹਾਂ, ਕੱਢਣਾ ਚਾਹੀਦਾ।
ਗੁਰੂ ਮਹਾਰਾਜ ਨੇ ਕਿਹਾ ਜੀ।
ਹਾਂ, ਗੁਰੂ ਮਹਾਰਾਜ ਨੇ ਕਿਹਾ ਸੀ ਕਿ ਦਸਵੰਧ ਦਸਵਾਂ ਹਿੱਸਾ ਆਪਣੀ ਕਮਾਈ ਚੋਂ ਦਾਨ ਕਰਨਾ ਚਾਹੀਦਾ, ਲੋੜਵੰਦਾਂ ਨੂੰ, ਤੇ ਸ਼ੋਸ਼ੇ ਡਰਾਮੇ ਨਹੀਂ ਕਰਨੇ ਚਾਹੀਦੇ,
ਬਿਲਕੁਲ ਜੀ। ਹੂੰ।
ਹਾਂਜੀ।
ਸੱਚੀ ਮੁੱਚੀ ਦਾਨ ਕਰਨਾ ਚਾਹੀਦਾ।
ਠੀਕ ਹੈ ਸਰ। ਬਾਈ ਜੀ, ਬੜੀ ਪਹਿਲਾਂ ਤਾਂ ਮੰਦਭਾਗੀ ਘਟਨਾ ਘਟੀ ਸੀ ਐਕਸੀਡੈਂਟ ਦੇ ਵਿੱਚ, ਬੜੇ ਨੌਜਵਾਨ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਸੀ। ਅੱਜ ਜਿਹੜਾ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ ਦੋ ਦੋ ਲੱਖ ਰੁਪਏ ਦਾ, ਉਹ ਤੁਹਾਨੂੰ ਚੈੱਕ ਮਿਲ ਗਿਆ ਜੀ?
ਹਾਂਜੀ।
ਸਾਰਿਆਂ ਨੂੰ ਮਿਲ ਗਿਆ ਜੀ ਚੈੱਕ?
ਹਾਂਜੀ, ਮਿਲ ਗਏ ਨੇ ਸਾਰਿਆਂ ਨੂੰ, ਇੱਕ ਦੋ ਰਹਿੰਦੇ ਨੇ।
ਠੀਕ ਹੈ, ਤੇ ਕੀ ਹੋਰ ਕੀ ਤੁਹਾਡੀ ਡਿਮਾਂਡ ਹੈ, ਅਗਰ ਤੁਹਾਨੂੰ ਹੋਰ ਕਿਸ ਚੀਜ਼ ਦੀ ਲੋੜ ਹੈ?
ਡਿਮਾਂਡ ਇਹ ਹੈ, ਜਿਹੜੇ ਸਰਕਾਰ ਨੇ ਦੋ ਲੱਖ ਸਾਨੂੰ ਵਾਅਦਾ ਕੀਤਾ, ਉਹ ਵੀ ਮਿਲ ਗਏ।
ਹੂੰ।
ਜਿਹੜੇ ਵਰਕਰ ਨੇ ਇੱਥੇ ਦੇ, ਉਹਨਾਂ ਨੇ ਵੀ ਸਾਨੂੰ ਸਹਾਇਤਾ ਕੀਤੀ ਬਹੁਤ ਜ਼ਿਆਦਾ ਇੱਥੇ ਆਪਣੇ ਗੁਰੂ ਸਾਹਿਬ ਹਲਕੇ ਦੇ, ਜਿਹੜੇ ਉੱਤੇ ਪਿੰਡਾਂ ਵਾਲੇ, ਉਹ ਵੀ ਸਾਡੇ ਲਈ ਮਦਦ ਬਹੁਤ ਜ਼ਿਆਦਾ ਕੀਤੀ ਹੈ।
ਹੂੰ। ਹੂੰ। ਹੂੰ।
ਉਹਨਾਂ ਨੂੰ ਸਾਰਿਆਂ ਨੂੰ ਧੰਨਵਾਦ ਹੈ।
ਵੀ ਠੀਕ ਹੈ ਜੀ।
ਹਾਂਜੀ, ਤੇ ਦੂਜਾ ਮਤਲਬ ਦੋ ਲੱਖ ਤੇ ਬੰਦਾ ਤਾਂ ਹੈ ਹੀ ਕੁਛ ਨਹੀਂ।
ਹੂੰ।
ਚਲੋ ਪੁੱਤਰ ਤੇ ਫਿਰ ਆਉਣਾ ਨਹੀਂ ਹੈਗਾ।
ਹੂੰ।
ਅਸੀਂ ਦਿਹਾੜੀ ਧੱਪੇ ਵਾਲੇ ਬੰਦੇ ਹੈਗੇ ਸੀ।
ਹੂੰ।
ਸਰਕਾਰ ਨੂੰ ਫਿਰ ਵੀ ਇਹ ਵਾਅਦਾ ਕਰਦੇ ਹਾਂ ਅਸੀਂ ਤੇ ਅੱਗੇ ਵਾ ਜਿਹੜਾ ਹੁਣ ਜਿਹੜੇ ਦੋ ਲੱਖ ਦਿੱਤਾ, ਇੱਕ ਨੂੰ ਤਾਂ ਪੰਦਰਾਂ ਪੱਚੀ ਪੱਚੀ ਲੱਖ ਦਿੱਤਾ, ਸਾਨੂੰ ਦੋ ਲੱਖ ਰੁਪਇਆ ਮਿਲਿਆ, ਪਰ ਜ਼ਿਆਦਾ ਪੈਸੇ ਦੀ ਨਹੀਂ ਹੈਗੀ ਰੋਲ। ਪਰ ਆ ਵੇਖਣਾ ਚਾਹੀਦਾ ਸੀ ਸਰਕਾਰ ਨੂੰ, ਸਰਕਾਰ ਨੂੰ ਵੇਖਣਾ ਚਾਹੀਦਾ ਸੀ। ਚਲੋ ਪੱਚੀ ਪੱਚੀ ਲੱਖ ਦਿੱਤਾ ਉੱਥੇ ਤਾਂ ਕੁਛ ਸਾਡੇ ਗਰੀਬਾਂ ਨੂੰ ਤਾਂ ਕਰਨਾ। ਜਿਨ੍ਹਾਂ ਦੇ ਪੰਜ ਪੰਜ ਜਵਾਕ ਰਹਿ ਗਏ, ਇੱਕ ਪਿਓ ਸੀ ਉਹ ਵੀ ਮਰ ਗਿਆ, ਉਹਦੇ ਵਾਸਤੇ ਵੀ ਇੱਕੋ ਹੀ ਹਿਸਾਬ ਤੇ ਹੋ ਗਏ ਸਾਡੇ। ਚਲੋ ਨੌ- ਨੌ- ਨੌਕਰੀਆਂ ਵੀ ਦਿਓ ਸਾਨੂੰ ਗਰੀਬਾਂ ਨੂੰ।
ਨੌਕਰੀਆਂ ਦਾ ਵੀ ਵਾਅਦਾ ਕੀਤਾ ਗਿਆ। ਹੂੰ।
ਅਸੀਂ ਮਿਹਨਤ ਮਜ਼ਦੂਰੀ ਵਾਲੇ ਬੰਦੇ ਸੀ, ਮਿਹਨਤ ਮਜ਼ਦੂਰੀ।
ਹੂੰ।
ਮਕਾਨ ਦਿਓ ਸਾਨੂੰ, ਜਗ੍ਹਾ ਦਿਓ ਸਾਨੂੰ, ਨੌਕਰੀ ਬੱਚਿਆਂ ਨੂੰ ਸਾਨੂੰ ਪੜ੍ਹਾਓ ਪ੍ਰਾਈਵੇਟ 'ਚ।
ਹੂੰ।
ਇਹੀ ਹੈਗੇ।
ਹੂੰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।